ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਤੂੜੀ ਵਾਲਾ ਰੀਪਰ ਨਿਊ ਵਿਸਕਰਮਾ ਦਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਦਿੜਬੇ ਦਾ ਬਣਿਆ ਹੋਇਆ ਹੈ। ਪਹਿਲਾਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਕਿੰਨੇ ਟਾਇਰ ਖੜ੍ਹੇ ਨੇ। ਸਾਈਡ ਦੇਖ ਸਕਦੇ ਹੋ ਕਿੰਨੀ ਸਾਫ਼ ਹੈ, ਬੈਲਟਾਂ ਨਵੀਆਂ ਦੇਖ ਸਕਦੇ ਹੋ, ਕੋਈ ਟੁੱਟ ਭੱਜ ਨਹੀਂ। ਕੱਟ ਸਾਰੇ ਪੈਪ ਵਧੀਆ ਪਏ ਨੇ, ਕਿਤੇ ਬੈਲਟ ਨਹੀਂ। ਹੈਂਗਰਾਂ ਨਵੀਆਂ ਲੱਗੀਆਂ ਹੋਈਆਂ ਨੇ। ਕਾਟਰ ਦੀ ਚਾਦਰ ਨਵੀਂ ਲੱਗੀ ਹੋਈ ਹੈ, ਸੌਂਕਣਾ ਬਾਈ ਨੇ ਲਵਾਈ ਹੋਈ ਹੈ। ਸਾਰਾ ਨਾਲ ਦਾ ਰੰਗ ਹੈ, ਗਾਟੇ ਗੂਟੇ ਕਿਤੇ ਵੈਲਡ ਨਹੀਂ, 56 ਇੰਚੀ ਹੈ। ਇੱਧਰਲਾ ਕਾਟਾ ਦੇਖ ਸਕਦੇ ਹੋ, ਇੱਧਰ ਰੀਲ ਦੇਖ ਸਕਦੇ ਹੋ, ਕਾਟਾ ਦੇਖ ਸਕਦੇ ਹੋ, ਚੂਹੇ ਲੱਗੇ ਨੇ ਨਵੇਂ। ਆਹ ਦੇਖ ਸਕਦੇ ਹੋ, ਉੱਪਰੋਂ ਕੰਡੀਸ਼ਨ ਦੇਖ ਸਕਦੇ ਹੋ, ਕਿਤੇ ਵੈਲਡ ਨਹੀਂ ਹੈਗਾ। ਧੂਤਲੇ ਕਿਤੇ ਵੈਲਡ ਨਹੀਂ, ਸਾਫ ਸੁਥਰਾ ਧੂਤਲਾ ਹੈ। ਆਹ ਇੱਧਰਲੀ ਸਾਈਡ ਦੇਖ ਸਕਦੇ ਹੋ, ਸਾਫ ਹੈ ਬਿਲਕੁਲ, ਬੈਰਿੰਗ ਨਵੇਂ ਨੇ, ਬੈਲਟਾਂ ਵੀ ਨਵੀਆਂ ਨੇ। ਇੱਧਰਲੇ ਟਾਇਰ ਦੀ ਕੰਡੀਸ਼ਨ ਦੇਖ ਸਕਦੇ ਹੋ, ਕਾਟਰ ਦੇਖ ਸਕਦੇ ਹੋ ਇੱਧਰਲੀ ਸਾਈਡ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰ ਲਿਓ, YouTube channel ਨੂੰ ਆਪਣੇ ਸਬਸਕ੍ਰਾਈਬ ਕਰ ਦਿਓ। ਆਪਾਂ ਇਦਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਮਸ਼ੀਨਾਂ ਦੀਆਂ। ਜੇ ਕਿਸੇ ਵੀਰ ਭਰਾ ਨੇ ਵੀਡੀਓ ਪਾਉਣੀ ਹੋਵੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। 2015 ਮਾਡਲ ਹੈ। ਆਹ ਸਟਿੱਕਰ ਦੇਖ ਸਕਦੇ ਹੋ, ਸਾਫ ਸੁਥਰੇ ਸਟਿੱਕਰ ਨੇ। ਉੱਪਰ ਦੇਖ ਸਕਦੇ ਹੋ। ਪੱਖੇ ਦਿਖਾਣੇ ਤੁਹਾਨੂੰ ਖੋਲ੍ਹ ਕੇ। ਵਿੱਚੋਂ ਕੰਡੀਸ਼ਨ ਦੇਖ ਸਕਦੇ ਹੋ, ਕਿਤੇ ਵੈਲਡ ਨਹੀਂ ਅੰਦਰਲੇ ਪਾਸੇ। ਲਵੇਟ ਦੇਖ, ਲਵੇਟ ਲੱਗੇ ਹੋਏ ਨੇ, ਇੱਕ ਬਲੇਡ ਲੱਗਿਆ ਹੋਇਆ, ਇੱਕ ਨਾਲ ਦਾ ਓਰੀਜਨਲ। ਬਹੁਤ ਸਾਫ ਸੁਥਰੀ ਮਸ਼ੀਨ ਹੈ। ਜੇ ਕਿਸੇ ਭਰਾ ਨੇ ਖਰੀਦਣੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ, ਸਕਰੀਨ ਤੇ ਨੰਬਰ ਚੱਲਦਾ ਹੈ। ਕਿਸੇ ਤਰ੍ਹਾਂ ਦੀ ਵੀਡੀਓ ਪਾਉਣੀ ਹੋਵੇ ਮਸ਼ੀਨਰੀ ਦੀ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਇਸੇ ਨੰਬਰਾਂ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।